ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਗੁਰਵੰਤ ਹੋਣਾ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਵਿਕਰੀ ਵਾਲੇ ਪਸ਼ੂ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਵੱਡੇ ਪੱਧਰ ਤੇ ਆਉਂਦੇ ਆ। ਕੋਈ ਪੰਜ ਪੰਜ ਸੱਤ ਸੱਤ ਨਗ ਜਿਹੜੇ ਦੋਸਤੋ ਬਿਲਕੁਲ ਡੇਲੀ ਰੂਟੀਨ ਦੇ ਵਿੱਚ ਹਾਜ਼ਰ ਹੁੰਦੇ ਆ ਇਸ ਘਰੇ। ਮੱਝਾਂ ਹੋਣ ਚਾਹੇ ਵਹਿੜਾਂ ਹੋਣ ਦੋਸਤੋ, ਪਸ਼ੂ ਜਿਹੜੇ ਆ ਬਿਲਕੁਲ ਚੰਗੇ ਹੁੰਦੇ ਆ, ਠੀਕ ਆ। niliravi ਦੀਆਂ ਮੱਝਾਂ ਵੀ ਬਿਲਕੁਲ ਹੁੰਦੀਆਂ ਨੇ ਤੇ ਬਿਲਕੁਲ ਉਸੇ ਤਰ੍ਹਾਂ ਦੋਸਤੋ ਅੱਜ ਵੀ ਤੁਹਾਨੂੰ ਜਿਹੜੇ ਪਸ਼ੂ ਆਪਾਂ ਦੋ ਦਿਖਾਉਣੇ ਆ, ਦੋ ਝੋਟੀਆਂ ਜਿਹੜੀਆਂ ਦੋਸਤੋ niliravi ਦੀਆਂ ਦਿਖਾਉਣੀਆਂ ਨੇ। ਟੋਟਲ ਜਿਹੜੇ ਨਗ ਨੇ ਪੰਜ ਨਗ ਨੇ ਟੋਟਲ, ਤੇ ਇੱਕ ਵਹਿੜ ਦਿਖਾਉਣੀ ਆ ਦੋਸਤੋ ਵਿੱਚ। ਦੋ ਜਿਹੜੀਆਂ ਦੋਸਤੋ, ਦੋ ਤੋਂ ਤਿੰਨ ਜਿਹੜੇ ਮੱਝਾਂ ਨੇ, ਦੋ ਤੋਂ ਤਿੰਨ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ।
ਇੱਕ ਬੂਰੀ।
ਇੱਕ ਬੂਰੀ ਮੱਝ ਆ ਗੱਭਣ ਤਿਆਰ ਆ ਪੂਰੀ, ਦਿਨ ਪੁੱਛ ਲਾਂਗੇ ਕਿੰਨੇ ਕੁ ਲੈ ਜੂਗੀ ਹਜੇ। ਸੋ ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ ਦੋਸਤੋ। ਜਿਹੜੇ ਵੀਰ ਨੂੰ ਜਿਹੜਾ ਐਨੀਮਲ ਪਸੰਦ ਆਊਗਾ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਦੋ ਡੰਗ ਚੋਲਿਓ, ਸੂਇਆ ਸਵਾਇਆ ਪਸ਼ੂ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਇੱਕ ਵਹਿੜ ਜਿਹੜੀ ਆ ਦੋਸਤੋ ਸਟਾਰਟਿੰਗ ਤੇ ਵੀਰ ਨੇ ਬੰਨੀ ਆ, ਬਿਲਕੁਲ ਐਚ ਐਫ ਬਰੀਡ ਦੇ ਵਿੱਚ, ਸੋ ਫੁੱਲ ਵੱਡੇ ਹਾਈਟ ਕੱਦ ਦੀ ਆ। ਇੱਥੋਂ ਆਪਾਂ ਜਿਹੜੀ ਸ਼ੁਰੂਆਤ ਕਰਾਂਗੇ ਅੱਜ ਦੋਸਤੋ ਦਸ ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ, ਤੇ ਟਾਈਮ ਜਿਹੜਾ ਤੁਸੀਂ ਨੋਟ ਕਰ ਲਓ ਜੀ, ਸਾਢੇ ਕੁ ਚਾਰ ਵਜੇ ਦਾ ਸਮਾਂ, ਠੀਕ ਆ। ਆਓ ਕਰਦੇ ਆ ਡਿਟੇਲ ਸਾਂਝੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਆਪਦੇ ਦੱਸ।
ਵਧੀਆ ਵੀਰ ਜੀ, ਹੋਰ ਤੁਸੀਂ ਸੁਣਾਓ?
ਅੱਛਾ ਗੁਰਵੰਤ ਵੀਰੇ, ਪਸ਼ੂ ਅੱਜ ਪੰਜ ਨੇ?
ਹਾਂਜੀ, ਪੰਜ ਵੀਰ ਜੀ ਆਪਣੇ ਕੋਲ, ਇੱਕ ਵਹਿੜ ਆ, ਦੋ ਨੀਲੀ ਦੀਆਂ ਝੋਟੀਆਂ ਤੇ ਇੱਕ ਕਾਲੀ ਮੱਝ ਸੂਈ ਤੇ ਇੱਕ ਬੂਰੀ ਝੋਟੀ ਸੂਣ ਵਾਲੀ ਬਿਲਕੁਲ ਦੂਜੇ ਸੂਏ ਤਿਆਰ ਆ।
ਹਾਂਜੀ ਹਾਂਜੀ, ਠੀਕ ਆ। ਦੋ ਹੀ ਗੱਭਣਾ ਫਿਰ ਅੱਜ ਹਨਾ?
ਹਾਂਜੀ, ਨਹੀਂ ਆ ਗੱਭਣਾ ਦੋ, ਇੱਕ ਵਹਿੜ ਗੱਭਣੇ ਤੇ ਇੱਕ ਮੱਝ ਗੱਭਣੇ।
ਤਿੰਨ ਸੋਏ ਸੋਏ, ਇੱਕ ਵਹਿੜ ਗੱਭਣਾ ਤੇ ਇੱਕ ਬੋਰੀ ਮੱਝ ਆ, ਤਿੰਨ ਮੱਝਾਂ ਸੂਈਆਂ ਤੇ niliravi ਦੇ ਫਿਰ ਲਿਆਂਦੇ ਨਗੀਨੇ।
ਹਾਂਜੀ, ਤਿੰਨ ਸੂਏ ਸਵਾਏ। ਹਾਂਜੀ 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 ਨੀਲੀ ਦੀਆਂ ਦੋ ਝੋਟੀਆਂ ਅੱਜ।
ਠੀਕ ਆ ਜੀ, ਠੀਕ ਆ।
ਹਾਂਜੀ, ਦੂਜੇ ਦੂਜੇ ਸੂਏ ਸੂਈਆਂ।
ਆਜੋ ਕਰਦੇ ਹਾਂ ਸ਼ੁਰੂਆਤ। ਤੇ ਗੁਰਵੰਤ ਭਾਈ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਐਚ ਐਫ ਬਰੀਡ ਦੇ ਵਿੱਚ ਆਪਣੇ ਕੋਲ ਇਹ ਵਹਿੜ ਆ
ਹਾਂਜੀ, ਇਹ ਵਹਿੜ ਆਪਣੇ ਕੋਲ ਪਹਿ- ਪਹਿਲੇ ਸੂਏ ਸੂਣੀ ਵੱਛੀ।
ਪਹਿਲਣ।
ਹਾਂਜੀ,
ਅੱਛਾ ਜੀ, ਤੇ ਦਿਨ ਕਿੰਨੇ ਕੁ ਲੈਂਦੀ ਹੈ?
ਦੇਣਾ ਜੀ ਵੀਰ ਜੀ ਕੋਈ ਦਸ ਕੁ ਦਿਨ ਦਾ ਸਮਾਂ ਲੈ ਜੂਗੀ।
ਠੀਕ ਆ ਜੀ। ਲਓ ਵੀ ਦੋਸਤੋ ਦਸ ਕੁ ਦਿਨ ਹਜੇ ਕੱਢਦੀ ਆ, ਠੀਕ ਆ ਜੀ।
ਹਾਂਜੀ, ਪਲੀ ਪੁਲੀ ਬਹੁਤ ਚੰਗੀ ਕਰਮ ਵਾਲੀ।
ਦਸ ਕੁ ਦਿਨ ਕੱਚੀ ਆ, ਠੀਕ ਆ।
ਹਾਂਜੀ,
ਬਣੂ ਤੁਹਾਨੂੰ ਬਾਕੀ ਤੁਸੀਂ ਆ ਵੇਖ ਹੀ ਸਕਦੇ ਹੋ, ਵੇਖ ਹੀ ਸਕਦੇ ਹੋ ਦੋਸਤੋ, ਬਿਲਕੁਲ ਕੰਪੈਕਟ ਜਾਂ ਫਿਕਸ ਆਰਡਰ ਆ। ਦਸਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ, ਠੀਕ ਆ। ਆ ਲਓ ਜੀ। ਸੋ ਪਹਿਲਾ ਸੂਆ ਫਸਟ ਟਾਈਮਰ ਜਿਹੜੀ ਇਹ ਵੱਛੀ ਸੂਣ ਜਾ ਰਹੀ ਹੈ, ਠੀਕ ਆ। ਤੇ ਲਿਆਓ ਬਈ ਗੁਰਵੰਤ, ਖੋਲ ਕੇ ਤੋਰ ਦਈਏ ਨਾਲ ਹੀ, ਠੀਕ ਆ। ਕੱਦ ਕੁੱਦ ਦੀ ਪੂਰੀ ਉੱਚੀ ਆ, ਜਿੱਦਾਂ ਆਪਾਂ ਨਾਰਮਲ ਦੋਸਤੋ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਹਾਈਟ ਕੱਦ ਦੀ ਪੂਰੀ ਉੱਚੀ ਆ, ਠੀਕ ਆ। ਆ ਲਓ,
ਬਹਿ ਵੀਰ ਜੀ ਮਾੜਾ।
ਹੁਣ ਤੇ ਠੰਡੀ ਤੇਰੀ,
ਹੂੰ ਲਓ ਜੀ, ਠੀਕ ਆ। ਸੋ ਪਹਿਲਾ ਸੂਆ ਦੋਸਤੋ ਇਹ ਵੱਛੀ ਸੋਹਣੀ ਆ, ਠੀਕ ਆ ਜੀ। ਹਾਈਟ ਕੱਦ ਪੂਰਾ ਵੱਡੇ ਹਾਈਟ ਕੱਦ ਦੇ ਵਿੱਚ ਆ ਤੇ ਰਾਜੀ ਆ, ਵਜਨ ਵਜਨ ਪੂਰਾ, ਠੀਕ ਆ। ਸਪੇਸ ਆਪਸੀ ਥਾਣਾ ਦੀ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਿੰਨੇ ਆ। ਦਸ ਕੁ ਦਿਨ ਹਜੇ ਕੱਢਦੀ ਆ ਜੀ, ਦਸ ਕੁ ਦਿਨ ਤੁਸੀਂ ਆਈਡੀਆ ਰੱਖ ਕੇ ਸੌਦਾ ਕਰ ਲਿਓ।
ਠੰਡੀ ਤੇਰੀ, ਜਿੱਥੇ ਮਰਜ਼ੀ ਡੱਕ ਦੋ, ਕੋਈ ਚੱਕਰ ਨਹੀਂ।
ਆ ਠੀਕ ਆ, ਤੋਰ ਲਈ ਗੁਰਵੰਤ। ਲਓ ਜੀ, ਠੀਕ ਆ। ਸੋ ਪਹਿਲੇ ਨੰਬਰ ਤੇ ਵੱਛੀ ਆ ਦੋਸਤੋ, ਵੱਛੀ ਚੰਗੀ ਆ।
ਵਧੀਆ ਵਧੀਆ ਥਣ ਲੱਗਾ ਕਰਮਾਂ ਨੂੰ, ਮੁੱਠੀ ਭਰ ਵਿਖਾ ਦਿਓ ਸਾਨੂੰ।
ਹੂੰ ਆ ਲਓ, ਠੀਕ ਆ। ਸੋ ਦਸ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਇੱਕ ਸੌਦਾ ਕਰ ਲਿਓ, ਠੀਕ ਹੈ ਜੀ। ਦਸ ਦਿਨ ਲੈ ਜਾਓ ਖੁੱਲੇ ਡੁੱਲੇ। ਤੇ ਗੁਰਵੰਤ ਕਿੰਨਾ ਇਹਦਾ ਮੁੱਲ ਲੈਣ ਦੇਣ?
ਇਹਦੀ ਡਿਮਾਂਡ ਵੀਰ ਜੀ ਸਹੀ ਜਿਹੜੀ ਡਿਮਾਂਡ ਆ ਪਝੱਤਰ ਹਜ਼ਾਰ ਰੁਪਈਆ।
ਪਝੱਤਰ, ਠੀਕ ਹੈ ਜੀ।
ਹਾਂਜੀ
ਸੋ ਮਾਨਤਾਨ ਜ਼ਰੂਰ ਕਰ ਦਿਓ। ਹੈਂ, ਬਿਲਕੁਲ ਜੀ।
ਹਾਂਜੀ, ਉਹ ਚ ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਦੋਸਤੋ ਸਾਰੇ ਪਸ਼ੂਆਂ ਦੇ ਵਿੱਚ ਹੋਊਗਾ, ਰੇਟ ਕੋਈ ਫਿਕਸ ਨਹੀਂਗਾ।
ਹਾਂਜੀ, ਅਜੇ ਚੌ ਚੌਗੀ ਜੇ ਮੂੰਹ ਬੈੜ।
ਚਾਰ ਦੰਦ, ਠੀਕ ਹੈ ਜੀ।
ਹਾਂਜੀ
ਸੋ ਮੂੰਹੋਂ ਚੌਗੀ ਆ, ਚਾਰ ਦੰਦ ਮੂੰਹੋਂ ਆ ਵੱਛੀ, ਠੀਕ ਆ।
ਹਾਂਜੀ,
ਤੇ ਸਾਰੀ ਚੰਗੀ ਆ ਵੈੜ, ਜਿਹੜੇ ਵੀਰ ਨੂੰ ਪਸੰਦ ਹੋਊਗੀ ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਜਿਓ, ਵੈੜ ਚੰਗੀ ਆ, ਠੀਕ ਆ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਹੈ niliravi ਦੇ ਵਿੱਚ।
ਇਹ ਨੀਲੀ ਦੀ ਝੋਟੀ ਹੈ ਜੀ, ਦੂਜਾ ਸੂਆ ਸੂਈ ਵੀਰ ਜੀ ਆਪਣੇ ਕੋਲ।
ਅੱਛਾ ਜੀ, ਦੂਜਾ ਸੂਆ, ਇਹ ਸੂਈ ਹੈ,
ਹਾਂਜੀ ਹਾਂਜੀ ਹਾਂਜੀ, ਸੂਈ ਅੱਜ ਚੌਥਾ ਦਿਨ ਟਾਈਮ ਹੋ ਗਿਆ ਇਹਨੂੰ, ਚੌਥਾ ਪੰਜਵਾਂ ਦਿਨ ਸੂਈ ਨੂੰ।
ਠੀਕ ਆ। ਚੌਥਾ ਪੰਜਵਾਂ ਦਿਨ ਦੋ ਦਿਨ ਜਿਹੜਾ ਦੋਸਤੋ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ
ਤੇ niliravi ਦੀ ਆ ਦੂਜਾ ਸੂਆ ਵੀਰ ਦੱਸ ਰਿਹਾ, ਬਾਕੀ ਪਿਛਲੇ ਪੈਰ ਜਿਹੜੇ ਧੋਤੇ ਆ, ਠੀਕ ਆ।
ਹਾਂਜੀ, ਅੱਖ ਉੱਖ ਬਿੱਲੀ ਹੈ,
ਤੇ ਅੱਖ ਬਿੱਲੀ ਮਨਕਣੀ ਆ, ਹਾਈਟ ਕੱਦ ਵਧੀਆ ਚੰਗਾ, ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਇਹਨੂੰ ਮੰਨ ਸਕਦੇ ਜੇ।
ਫੁੱਲ ਪਲੀ ਹੈ ਜੀ,
ਪਲੀ ਪੁਲੀ ਪੂਰੀ ਆ, ਰਾਜੀ ਆ, ਫੁੱਲ ਬੜਾ ਫੁੱਲ ਵਜਨ ਆ, ਤੁਸੀਂ ਵੇਖ ਸਕਦੇ ਪੁੱਠੇ ਪਾਠੇ ਬਿਲਕੁਲ ਇੱਕ ਬਰਾਬਰ। ਆ ਲਓ ਜੀ।
ਮਾਲੀਆਂ ਨੂੰ ਪਲੀ ਹੈ ਜੀ।
ਹੂੰ ਠੀਕ ਆ। ਤੇ ਅੱਛਾ ਗੁਰਵੰਤ, ਦਿਨ ਕਿੰਨੇ ਦੱਸਿਆ ਸੀ ਇਹਨੂੰ?
ਅੱਜ ਵੀਰ ਜੀ ਚੌਥਾ ਪੰਜਵਾਂ ਦਿਨ ਹੋਇਆ ਇਹਨੂੰ ਸੂਈ ਨੂੰ।
ਬੌਲੇ 'ਚ ਹੀ ਹੈ?
ਹਾਂਜੀ, ਇਹਦੇ ਥੱਲੇ ਕੋਈ ਦਸ ਤੋਂ ਪਲੱਸ ਹੀ ਹੋਊ ਵਾਲਾ ਵੀਰ ਜੀ, ਦਸ ਦੀ ਆਪਾਂ ਗਾਰੰਟੀ ਦੇਵਾਂਗੇ।
ਕਿੰਨਾ ਕੁ ਬੌਲਾ? ਅੱਛਾ ਠੀਕ ਹੈ, ਠੀਕ ਆ ਜੀ।
ਹਾਂਜੀ
ਦਸ ਕਿਲੋ ਦੋਸਤੋ ਬੌਲੇ ਤੇ ਚੱਲ ਰਹੀ ਆ ਤੇ ਤਿੰਨ ਕੁ ਦਿਨਾਂ ਦੀ ਸੂਈ ਆ।
ਹਾਂਜੀ
ਬੱਚਾ ਮਗਰ ਕੱਟਾ ਇਹਦੇ?
ਹਾਂਜੀ ਹਾਂਜੀ, ਕੱਟਾ ਇਹਦੇ ਮਗਰ।
ਕੱਟਾ ਮਗਰ। ਲਓ ਜੀ, ਆਹ ਜਿਹੜਾ, ਲਓ ਜੀ, ਇਹ ਮਗਰ ਕੱਟਾ ਹੈ, ਠੀਕ ਆ।
ਹਾਂਜੀ,
ਖੋਲ ਲਈਏ ਗੁਰਵੰਤ, ਇਹ ਮਗਰ ਕੱਟਾ ਦੋਸਤੋ, ਆਹ ਮੂੰਹ ਮੱਥੇ ਦਾ, ਠੀਕ ਆ। ਤੇ ਪੂਰਾ ਪਲਿਆ ਕੱਟਾ ਮਗਰ, ਠੀਕ ਆ ਜੀ। ਹਾਈਟ ਹੂਈਟ ਕੱਦ ਬਹੁਤ ਹੈ।
ਆ ਵਿਖਾ ਦਿਓ,
ਆਹ ਲਓ ਜੀ, ਲਓ ਜੀ। ਸੋ niliravi ਦੀ ਮੱਝ,
ਆ ਜਾ ਆ ਜਾ।
ਠੀਕ ਆ, ਠੀਕ ਆ, ਠੀਕ।
ਠੀਕ ਹੈ ਜੀ। ਬੌਲੇ ਦੇ ਉੱਤੇ ਦੋਸਤੋ ਚੰਗੀ ਸਟਾਰਟਿੰਗ ਹੋਈ ਆ। ਬੌਲਾ ਤਕਰੀਬਨ ਵੀਰ ਦਸ ਕਿਲੋ ਦੱਸਣ ਡਿਆ, ਦਸ ਕਿਲੋ ਬੌਲੇ ਤੇ ਆ, ਕੋਈ ਵੀ ਰਣ ਕੇ ਤਸੱਲੀ ਕਰ ਲਈ, ਠੀਕ ਆ।
ਇਹਨੇ ਵੀਰ ਜੀ ਵੀਰ ਜੀ ਇਹਨੇ ਤੇਰਾਂ ਕਿਲੋ ਦਿੱਤਾ ਜੀ, ਆਪਾਂ ਪਿੰਡੋਂ ਹੀ ਲਈ ਆ, ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ।
ਪਹਿਲਾਂ ਨੇ, ਠੀਕ ਹੈ ਜੀ।
ਹਾਂਜੀ, ਪਹਿਲੇ ਨੇ।
ਚਲੋ niliravi ਦੇ ਵਿੱਚ ਆ ਜੀ, ਵੇਖੋ ਪਸ਼ੂ ਦੁੱਧ ਕੱਢ ਹੀ ਦਿੰਦੇ ਆ ਚੰਗੀਆਂ ਜਿਹੜੀਆਂ ਮੱਝਾਂ ਨੇ।
ਹਾਂਜੀ ਯਾਰ ਕੀ ਦੂਜਾ ਸੂਆ। ਹਾਂਜੀ ਹਾਂਜੀ,
ਤੇ ਥਣ ਥੁਣ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ ਦੋਸਤੋ, ਆ ਕਰੋ ਚੈੱਕ, ਆਹ ਦੇਖੋ ਜੀ,
ਐ ਪੋਲੀ ਚੋਣ ਚਵਾਈ।
ਠੀਕ ਆ। ਸੋ ਚਵਾਈ ਵੀ ਵੀਰ ਪੋਲੀ ਦੱਸ ਰਿਹਾ ਤੇ ਮਗਰ ਕੱਟਾ ਹੈ, ਠੀਕ ਆ ਜੀ। ਕੋਈ ਦੋ ਟਾਈਮ ਇੱਕ ਟਾਈਮ ਆਪਣੀ ਤਸੱਲੀ ਕਰਨਾ ਚਾਹੁੰਦਾ ਤਾਂ ਤੁਸੀਂ ਪਿੰਡ ਘਰ ਆਣ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਰੇਟ ਇਹਦਾ ਮੁੱਲ ਕੀ ਰਹਿੰਦਾ?
ਇਹਦੀ ਡਿਮਾਂਡ ਵੀਰ ਜੀ ਇੱਕ ਲੱਖ ਦਸ ਹਜ਼ਾਰ।
ਇੱਕ ਦਸ, ਠੀਕ ਹੈ ਜੀ।
ਹਾਂਜੀ,
ਹੋ ਜੂ ਥਾਂ ਥਾਂ
ਹੋ ਚ ਹੋ ਜਾਊਗਾ, ਮਾਨਤਾਨ ਹੋ ਜਾਊਗਾ ਜੀ।
ਆ ਕਰ ਦਿਓ ਖੁੱਲ੍ਹਾ ਜਿੰਨਾ ਹੁੰਦਾ ਹੈ।
ਹਾਂਜੀ, ਹੋ ਜਾਊਗਾ ਜੀ।
ਲਓ ਜੀ, ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ।
ਠੰਡੀ ਧੀਰੀ ਹੈ, ਕੋਈ ਚੱਕਰ ਨਹੀਂ। ਇੱਧਰ ਦੇਖੋ, ਆਹ ਵੇਖੋ,
ਤੇ ਬਾਕੀ ਜੰਮੀ ਪਲੀ ਪੂਰੀ ਆ, ਰਾਜੀ ਆ ਪੂਰੀ, ਵਜਨ ਵਜਨ ਪੂਰਾ, ਬਾਕੀ ਤੁਸੀਂ ਆਪ ਹੀ ਵੇਖ ਲਓ, ਠੀਕ ਆ ਜੀ।
ਆਹ ਵੇਖੋ ਠੰਡੀ ਧੀਰੀ।
ਸਲੱਗ ਸਲੁੱਗ ਪੂਰੀ ਆ, ਠੰਡੀ ਆ, ਧੀਰੀ ਆ ਪੂਰੀ, ਥਣਾ ਥੁਣਾ ਦੀ ਸ਼ੇਪ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ, ਕਮਾਲੀਆਂ ਦਾ ਭੁਲੇਖਾ ਪਾਉਂਦੀ ਆ ਦੋਸਤੋ।
ਹਾਂਜੀ,
ਬਾਕੀ ਮੂੰਹ ਮੱਥਾ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਆ ਲਓ,
ਬਿੱਲੀ ਮਣਕੀ ਆ ਕੇ।
ਠੀਕ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਦਿਖਾਉਣੀ ਆ ਮੱਝ, ਇਹ ਵੀ niliravi ਦੀ ਆ, ਠੀਕ ਆ।
ਇਹ ਵੀ ਨੀਲੀ ਦੀ ਝੋਟੀ ਜੀ। ਹਾਂਜੀ, ਇਹਦੇ ਮਗਰ ਕੱਟੀ ਵੀ ਨੀਲੀ ਦੀ ਜੀ।
ਤੇ ਮਗਰ ਕੱਟੀ ਆ ਗਈ, ਕੱਟੀ ਵੀ niliravi ਦੀ, ਠੀਕ ਆ।
ਹਾਂਜੀ
ਚਾਰੇ ਅਗਲੇ ਪੈਰਾਂ ਤੇ ਵੀ ਜਵਾਬ ਮਾੜਾ ਮੋੜ ਹੋਊਗਾ ਦੋਸਤੋ, ਪਰ ਮਗਰਲੇ ਪੈਰ ਤੋਂ ਉੱਤੇ ਆ, ਠੀਕ ਆ।
ਹਾਂਜੀ ਹੈਗਾ। ਹਾਂਜੀ,
ਤੇ ਕੱਟੀ ਆ, ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਕੋਈ ਚੌਥਾ ਦਿਨ ਹੋ ਗਿਆ ਵੀਰ ਜੀ ਇਹਨੂੰ ਵੀ।
ਚਾਰ ਦਿਨਾਂ ਦੀ, ਠੀਕ ਆ ਜੀ।
ਹਾਂਜੀ, ਆਹ ਵੇਖੋ ਨਾੜੂ ਨਾਲ ਜੀ,
ਲਓ, ਸੋ ਚੌਂ ਦਿਨਾਂ ਦੀ ਸੂਈ ਹੈ ਦੋਸਤੋ ਅਗਲੀ ਇਹ ਝੋਟੀ, ਸੂਆ ਵੀ ਦੂਜਾ ਹੀ ਹੈ।
ਆਹ ਵੇਖੋ। ਆਹ ਦੂਜਾ ਸੂਆ ਸੂਈ ਵੀ।
ਲਓ ਆਹ ਕਰੋ ਚੈੱਕ ਜੀ, ਠੀਕ ਆ। ਬਿੱਲੀ ਮਨਕਣੀ ਆਖਾ ਦੋਸਤੋ। ਤੇ ਹਾਈਟ ਕੱਦ ਤਕਰੀਬਨ ਜਿਹੜੀ ਪਹਿਲਾਂ ਤੁਹਾਨੂੰ ਇੱਕ ਆਪਾਂ ਝੋਟੀ ਦਿਖਾਈ ਉਹ ਤੇ ਬਿਲਕੁਲ ਇੱਕੋ ਵਾਲਾ ਬਰਾਬਰ ਆ। ਮੀਡੀਅਮ ਹਾਈਟ ਕੱਦ ਆ ਦੋਸਤੋ, niliravi ਦਾ ਜਿੱਡਾ ਕੱਦ ਕਾਠ ਪਾਇਆ ਜਾਂਦਾ, ਠੀਕ ਆ, ਉਹਦੇ ਓਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਬਿਲਕੁਲ ਪਤਲੇ ਪਿੰਡੇ ਦੀ ਆ ਤੇ ਚੌਂ ਤਿੰਨਾਂ ਤਿੰਨਾਂ ਚੌਂ ਦਿਨਾਂ ਦੀ ਸੂਈ ਹੈ ਤੇ ਬੌਲੀ ਹੋ ਗਈ ਤੇ ਥੱਲੇ ਪੈਣਾ
ਹਾਂਜੀ, ਇਹਦੇ ਥੱਲੇ ਵੀਰ ਜੀ ਕੋਈ ਨੌ ਦਸ ਕਿਲੋ ਬੋਲਾ ਹੋਣਾ ਇਸ ਟਾਈਮ ਤੇ ਤਿਆਰ ਆ।
ਨੌ ਦਸ, ਤੇ ਚੰਗੀ ਚਵਾਈ ਚੁਵੀ ਨਿਕਲੀ ਜਾਂਦੀ ਵੀ,
ਹਾਂਜੀ, ਹਾਂ, ਚਵਾਈ ਵੀਰ ਜੀ ਵਧੀਆ, ਇੱਕ ਨੰਬਰ ਚੋਣ ਹੈ ਪੋਲੀ।
ਠੀਕ ਆ ਜੀ। ਐਨ ਹੈ ਵੀ ਪੋਲੀ ਹੈ, ਠੀਕ ਹੈ ਜੀ।
ਹਾਂਜੀ, ਪੋਲੀ ਪੋਲੀ, ਹੁਣ ਠੰਡੀ ਧੀਰੀ, ਕੋਈ ਚੱਕਰ ਨਹੀਂ ਹੁੰਦੀ ਜੀ। ਆਹ ਵੇਖੋ।
ਹਾਂ, ਉਹ ਥਣ ਚੱਡਾ ਚੰਗਾ ਹਨਾ।
ਹਾਂਜੀ,
ਲਓ ਵੀ ਦੋਸਤੋ, ਥਣ ਭਾਂਡੇ ਦੀ ਬਹੁਤ ਸਾਫ਼ ਆ, ਬਾਕੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਚੰਗੀ ਤਸੱਲੀ ਦੇ ਨਾਲ।
ਖੁੱਲ ਗਈ।
ਹਾਂ ਖੋਲ ਦਿਓ ਜੀ, ਠੀਕ ਆ। ਤੇ ਬਾਕੀ ਸਿੰਗਾਂ ਸੁੰਗਾਂ ਦੀ ਥੋੜ੍ਹੀ ਬਣਾਵਟ ਜਿਹੜੀ ਆ ਬੈਕ ਸਾਈਡ ਨੂੰ, ਜਿਵੇਂ ਆਪਾਂ ਢਾਕ ਤਲ ਢਾਕ ਤਲਵਾਰੇ ਪਸ਼ੂ ਦੇਖਦੇ ਹਾਂ ਦੋਸਤੋ, ਬੈਕ ਸਾਈਡ ਨੂੰ ਹੋ ਕੇ ਸਿੰਗ ਤੇ ਜਿਹੜਾ ਰਾਊਂਡ ਹੋਇਆ ਥੋੜ੍ਹਾ ਜਿਹਾ, ਠੀਕ ਆ।
ਸਿੰਘੋ ਫੱਬਦਾ ਮੱਝ ਦੇ ਵਜਨ ਦੇ ਹਿਸਾਬ ਨਾਲ।
ਤੇ ਵਜਨ ਵੁਜਨ ਆ ਪੂਰਾ ਹੈਗਾ ਮੱਝ ਦਾ, ਠੀਕ ਆ ਜੀ। ਤੇ ਆਹ ਕਰੋ ਚੈੱਕ, ਥਣ ਥੁਣ ਬਹੁਤ ਸੋਹਣਾ ਦੋਸਤੋ, ਬਰੀਕੀ ਵਾਲਾ ਥਾਣਾ, ਬਿਲਕੁਲ ਪਤਲੇ ਥਣ ਨੇ, ਵਿੱਥਾਂ ਬੁਰਲਾਂ ਕਾਫੀ ਸੋਹਣੀਆਂ, ਕੋਈ ਪੰਜ ਪੰਜ ਚੌਂ ਚੌਂ ਇੰਚਾਂ ਤੇ ਜਿਹੜਾ ਥਣ ਲੱਗਾ, ਠੀਕ ਹੈ।
ਬਸ ਪਰਾਂ ਰਹਿ, ਇੱਥੇ ਲਾਗੇ ਲਾਇਓ ਬੱਚੇ ਦੇ ਨਹੀਂ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ
ਕੱਟੀ ਦਾ ਕਰਦੀ ਜ਼ਿਆਦਾ।
ਆ ਬਿਲਕੁਲ
ਹਾਂਜੀ, ਆ
ਠੀਕ ਹੈ। ਲਓ ਵੀ ਦੋਸਤੋ, ਠੀਕ ਹੈ, ਥਾਣ ਥੂਣ ਬਹੁਤ ਸੋਹਣੀ ਵੰਡ ਤੇ ਲੱਗਾ। niliravi ਦੀ ਜਿਹੜੀ ਦੋਸਤੋ ਇਹ ਝੋਟੀ ਹੈ, ਠੀਕ ਹੈ, niliravi ਦੀ ਮੱਝ, ਥਣ ਦੀ ਕੁਆਲਿਟੀ ਬਹੁਤ ਖੂਬਸੂਰਤ ਹੈ, ਠੀਕ ਹੈ ਜੀ।
ਪਿਓਰ ਨੀਲੀ ਜੇ ਬਾਈ। ਹਾਂਜੀ,
ਬਾਕੀ ਥਣ ਨਾਰਮਲੀ ਤੁਸੀਂ ਦੇਖ ਸਕਦੇ ਜੇ, ਕੋਈ ਜੋੜ ਕੇ ਨਹੀਂ ਰੱਖਿਆ, ਕੋਈ ਜੋੜਾ ਨਹੀਂਗਾ।
ਇਹਦੇ ਚੌਂ ਪੈਰਾਂ ਦੇ ਨਿਸ਼ਾਨ।
ਤੇ ਚੌਂ ਪੈਰਾਂ ਦੇ ਦੋਸਤੋ ਨਿਸ਼ਾਨ, ਅਗਲੇ ਪੈਰ ਵੀ ਧੋਤੇ ਤੁਹਾਨੂੰ ਨਜ਼ਰ ਆ ਜਾਣਗੇ, ਆ ਵੇਖੋ, ਠੀਕ ਹੈ।
ਹਾਂਜੀ,
ਤੇ ਮਗਰਲੇ ਪੈਰ ਜਿਹੜੇ ਦੋਸਤੋ ਗਿੱਠ ਗਿੱਠ ਡੇਢ ਗਿੱਠ ਧੁੱਪੇ ਆ, ਠੀਕ ਆ।
ਹੂੰ
ਤੇ ਵੰਡ ਵੁੰਡ ਥਣਾਂ ਦੀ ਬਹੁਤ ਖੂਬਸੂਰਤ, ਜਿੰਨੀ ਵੀ ਦੋਸਤੋ ਸਲਾਉਤ ਕਰ ਲਈਏ ਉਨੀ ਥੋੜ੍ਹੀ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ। ਤੇ ਮਗਰੋਂ ਵੀ ਜਿਹੜਾ ਹਵਾਨਾ ਲੇਵਾ ਬਿਲਕੁਲ ਇਕਸਾਰ ਪੱਧਰ, ਆਹ ਕਰੋ ਚੈੱਕ ਜੀ,
ਆ ਵਿਖਾ ਦਿਓ।
ਆਹ ਦੇਖੋ, ਠੀਕ ਆ, ਠੀਕ ਆ। ਤੇ ਗੁਰਵੰਤ ਕੀ ਲੈਣ ਦੇਣ ਇਹਦਾ?
ਇਹਦੀ ਡਿਮਾਂਡ ਵੀਰ ਜੀ ਪਚਾਸੀ ਹਜ਼ਾਰ ਜਿਹੜੀ ਸਹੀ।
ਪਚਾਸੀ, ਠੀਕ ਆ, ਹੋ ਜਾਣਗੇ ਮਾਨਤਾਨ ਹਨਾ, ਜਿਹੜਾ ਕੋਈ ਖਰੀਦਦਾਰ ਵੀਰ ਆਊਗਾ ਜ਼ਰੂਰ ਕਰਿਓ ਹੈਂ।
ਹਾਂਜੀ ਹਾਂਜੀ ਹਾਂਜੀ, ਉਹ 'ਚੋਂ ਮਾਨਤਾਨ ਹੋ ਜਾਊਗਾ ਜੀ। ਹਾਂਜੀ ਹਾਂਜੀ
ਸੋ ਮਗਰ ਕੱਟੀ ਹੈ ਦੋਸਤੋ ਇਹਦੇ, ਠੀਕ ਆ, ਮਗਰ ਕੱਟੀ ਆ, ਫੀਮੇਲ ਕਾਫ ਆ, ਬਿਲਕੁਲ ਨਾੜੂ ਬੱਚੇ ਦੇ ਨਾਲ।
ਹਾਂਜੀ, ਇਹਦੇ ਮਗਰ ਵੀਰ ਜੀ ਕੱਟੀ ਜੀ,
ਆਣ ਕੇ ਕੋਈ ਵੀਰ ਆਪਦੀ ਵਰਾ ਕੇ ਤਸੱਲੀ ਕਰ ਲਈ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਅਗਲੀ ਮੱਝ ਜਿਹੜੀ ਦਿਖਾਉਣੀ ਹੈ ਦੋਸਤੋ, ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਹੈ।
ਇਹ ਵੀ ਸੂਈ ਹੈ ਵੀਰ ਜੀ।
ਤਾਜ਼ੀ ਹੈ ਕਿ ਥੋੜ੍ਹੇ ਟਾਈਮ ਦੀ ਹੈ?
ਇਹਨੂੰ ਕੋਈ ਆ ਵੀਹ ਪੱਚੀ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਵੀਹ ਪੱਚੀ ਦਿਨ।
ਹਾਂਜੀ, ਇਹ ਤੀਜਾ ਸੂਆ ਘਰ ਵਾਲਿਆਂ ਦੇ ਆਂਦੇ ਸੂਈ।
ਇਹ ਸੂਏ ਕਿੰਨਵੇਂ? ਤੀਜਾ, ਸਮਾਂ ਵੀਹ ਪੱਚੀ ਦਿਨ।
ਹਾਂਜੀ ਹਾਂਜੀ, ਵੀਹ ਪੱਚੀ ਦਿਨ ਦਾ ਸਮਾਂ ਆ।
ਮਗਰ ਕੱਟਾ, ਲਓ ਮਗਰ ਕੱਟਾ ਦੋਸਤੋ, ਪੱਚੀਆਂ ਕੁ ਦਿਨਾਂ ਦਾ ਕੋਈ ਆਈਡੀਆ ਮੰਨ ਲਏ, ਠੀਕ ਆ, ਤੇ ਕੋਈ ਪੱਚੀ ਦਾ ਸਤਾਈ ਦਿਨ ਮੰਨ ਲਏ, ਠੀਕ ਆ।
ਇਹਦੇ ਮਗਰ ਕੱਟਾ। ਹਾਂਜੀ ਹਾਂਜੀ,
ਬਾਕੀ ਬੱਚਾ ਤੁਹਾਨੂੰ ਤਸੱਲੀ ਨਾਲ ਤਾਂ ਦਿਖਾ ਦਈਦਾ, ਐਸਟੀਮੇਟ ਇੱਕ ਅੰਦਾਜ਼ਾ ਹਰ ਕੋਈ ਵੀਰ ਲਾ ਲੇ, ਵੀਹਾਂ ਦਿਨਾਂ ਦਾ ਮੰਨ ਲਏ, ਪੱਚੀਆਂ ਦਾ ਮੰਨ ਲਏ। ਆਹ ਬੱਚਾ ਕੱਟਾ ਮਗਰ। ਤੇ ਗੁਰਵੰਤ ਦੁੱਧ ਹੋਣੇ ਦੇ ਥੱਲੇ ਕਿੰਨਾ ਚਵਾ ਦਾਂਗੇ?
ਇਹਦੇ ਥੱਲੇ ਦੁੱਧ ਵੀਰ ਜੀ ਇਹ ਥਣ ਸਾਢੇ ਤਿੰਨ ਆ ਆਪਾਂ, ਪਰ ਤਿੰਨ ਹੀ ਕਹਿ ਕੇ ਅਗਲੇ ਨੂੰ ਦੇਵਾਂਗੇ, ਤਿੱਲੜਾਂ ਜੀ ਦੇਵਾਂਗੇ, ਤਿੰਨ ਥਣੀ।
ਹਾਂਜੀ, ਅਗਲੇ ਥਣੋਂ
ਹਾਂ, ਅਗਲਾ ਥਣ ਜਿਹੜਾ ਕਬਹਿਣੀ ਨਾ ਬਹਿਣ ਨਾਲ ਉਲਟ ਬਹਿਣੀ ਵਾਲਾ, ਉਹ 'ਚ ਧਾਰਾਂ ਆਉਂਦੀਆਂ ਪਰ ਥੋੜ੍ਹੀਆਂ ਆਉਂਦੀਆਂ ਆ।
ਉਲਟ ਪੈਣੀ ਵਾਲਾ ਪਰਲਾ, ਹਾਂ ਥੋੜ੍ਹੇ ਪੰਜ ਚਾਰ ਪੰਜ ਚਾਰ ਹੀ ਹੈ ਚਾਰ।
ਸਾਢੇ ਤਿੰਨ ਥਣ ਪਰ ਆਪਾਂ ਤਿੰਨ ਕਹਿ ਕੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਧਾਰਾਂ ਪ੍ਰੋਪਰ ਆਉਂਦੀਆਂ ਨੇ, ਭਾਵੇਂ ਪੰਜ ਹੋਣ ਭਾਵੇਂ ਸੱਤ ਹੋਣ, ਧਾਰਾਂ ਆਉਂਦੀਆਂ ਨੇ,
ਉਂਝ ਕੋਈ ਉਹ ਝੜੀਕਾ ਨਹੀਂ, ਕੋਈ ਨਾੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਸਾਫ਼ ਹੈ ਤਾਂ
ਠੀਕ ਆ, ਠੀਕ ਆ। ਥਣ ਸਾਫ਼ ਹੈ, ਬਾਕੀ ਧਾਰਾਂ ਆਉਂਦੀਆਂ ਨੇ, ਬਾਕੀ ਤਿੰਨ ਥਾਣੀ ਤੁਸੀਂ ਮੰਨ ਕੇ ਸੌਦਾ ਕਰਿਓ, ਠੀਕ ਆ ਜੀ।
ਆਪਾਂ ਤਿੰਨਾਂ ਦੇ ਘੱਲਾਂਗੇ।
ਤੇ ਮੂੰਹ ਮੱਥੇ ਦੀ ਚੰਗੀ ਆ, ਬਾਡੀ ਬੂਡੀ ਚੰਗੀ ਆ, ਪਿੱਠ ਪੁੜੇ ਦੀ ਤੁਹਾਨੂੰ ਆਪਾਂ ਤਸੱਲੀ ਨਾਲ ਜਦੋਂ ਖੋਲ ਕੇ ਤੋੜ ਕੇ ਦਿਖਾਈ ਵਧੇਰੇ ਸਮਝ ਆ ਜਾਊ।
ਦੁੱਧ ਵੀ ਗਿਆਰਾਂ ਕਿਲੋ ਹੋਊ, ਆਪਾਂ ਦਸ ਦੀ ਗਰੰਟੀ ਦੇਵਾਂਗੇ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਗਿਆਰਾਂ ਕਿਲੋ ਦੁੱਧ ਵੀਰਾਂ ਦਾ ਵੀ ਆਪਣੇ ਘਰ ਦਾ, ਪਰ ਦਸ ਕਿਲੋ ਕਿਸੇ ਵੀਰ ਨੂੰ ਆਨਲਾਈਨ ਵੀ ਕਿਸੇ ਨੇ ਖਰੀਦਣੀ ਆ, ਘਰੇ ਆਉਣਾ, ਦਸ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਆਪਾਂ ਦਸ ਦੀ ਗਰੰਟੀ ਦੇਵਾਂਗੇ।
ਤੇ ਦਸ ਕਿਲੋ ਤੋਂ ਕੋਈ ਉਰਾ ਪੁਰਾ ਤਾਂ ਨਹੀਂ ਹੁੰਦਾ?
ਨਹੀਂ, ਦਸ ਦੀ ਆਪਾਂ ਗਰੰਟੀ ਦੇਵਾਂਗੇ ਅਗਲੇ ਨੂੰ, ਭਾਵੇਂ ਆਪਣੇ ਘਰੇ ਤਿੰਨ ਟਾਈਮ ਵਾਲਾ ਤਸੱਲੀ ਕਰ।
ਠੀਕ ਹੈ ਗੁਰਵੰਤ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਦਸ ਕਿਲੋ ਦੀ ਵੀਰਾਂ ਦਾ ਵੀ ਪੂਰੀ ਗਰੰਟੀ ਤਸੱਲੀ ਦੇਵਾਂਗੇ ਆਪਾਂ। ਬਾਕੀ ਜੋ ਹੈਗੀ ਇਹ ਵਿੱਚ ਸਮੱਸਿਆ, ਠੀਕ ਹੈ ਜੀ, ਤਿੰਨ ਥਣੀ ਮੰਨ ਕੇ ਤੁਸੀਂ ਸੌਦਾ ਕਰਨਾ। ਤੇ ਮੂੰਹ ਮੱਥਾ ਦਾ ਇੱਕ ਵਾਰੀ ਫਿਰ ਦੇਖ ਲਓ, ਠੀਕ ਹੈ।
ਥਾਣ ਸਾਢੇ ਤਿੰਨ ਹੀ ਆਪਾਂ ਤਿੰਨ ਹੀ ਕਹਿ ਕੇ ਦੇਵਾਂ।
ਠੀਕ ਹੈ ਵੀਰ, ਲਿਆਓ ਗੁਰਵੰਤ ਤੋਰ ਦਈਏ ਇਹਨੂੰ।
ਹਾਂਜੀ,
ਤੇ ਮਗਰ ਕੱਟਾ, ਪੱਚੀਆਂ ਦਿਨਾਂ ਦਾ ਕੋਈ ਵੀਰ ਐਸਟੀਮੇਟ ਤੁਸੀਂ ਮੰਨ ਲਿਓ, ਠੀਕ ਆ। ਤੇ ਮੱਝ ਚੰਗੀ ਹੈ ਵੈਸੇ, ਜਿੰਨੀ ਵੀ ਆ ਦੋਸਤੋ ਤੰਦਰੁਸਤ ਆ, ਪੂਰੀ ਰਾਜੀ ਆ। ਪਿੰਡੇ ਦੀ ਵੇਖੀਏ ਤੇ ਪਿੰਡੇ ਵਾਲੇ ਪਾਸੇ ਦੋਸਤੋ ਕੋਈ ਲਿਸਪਣ ਨਹੀਂ ਹੈਗਾ, ਰਾਜੀ ਆ ਜਿੰਨੀ ਵੀ ਆ ਪ੍ਰੋਪਰ।
ਆ ਜਾਓ।
ਲਓ ਜੀ, ਬੱਚੇ ਦਾ ਬਹੁਤ ਕਰਦੀ ਨਾ।
ਇਹ ਵੀ ਬੜਾ ਕਰਦੀ ਬੱਚੇ ਦਾ ਕੁੜੀ।
ਹਾਂ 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 ਹਾਂ
ਦੇਖ ਲਓ ਇੱਥੇ
ਲਓ ਲਓ, ਕੋਈ ਨਹੀਂ, ਇੱਕ ਵਾਰੀ ਹੋਰ ਗੇੜਾ ਕਢਾ ਦਿਓ ਇਹਨੂੰ ਜ਼ਰੂਰ ਤੁਸੀਂ, ਠੀਕ ਹੈ ਜੀ। ਆਈਡੀਆ ਰੱਖ ਕੇ ਸੌਦਾ ਕਰ ਲਿਓ। ਬਾਕੀ ਤਿੰਨ ਥਾਣਾ ਤਿੰਨ ਥਾਣਾ ਪ੍ਰੋਪਰ ਵਰਦੇ ਆ, ਦਸ ਕਿਲੋ ਤੋਂ ਬਾਹਰ ਦੁੱਧ ਆ, ਦਸ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ।
ਬੱਚੇ ਦਾ ਬੜਾ ਕਰਦੀ ਕੁੜੀ।
ਆ ਬੱਚੇ ਤਾਂ ਬਹੁਤ ਕਰਦੀ ਲੈ, ਬੱਚੇ ਕਰ ਮਗਰ ਭੱਜ ਆਈ ਹੈ।
ਹਾਂਜੀ ਹਾਂਜੀ, ਨਾਲ ਲੈ ਜੀ ਬੱਚਾ, ਨਹੀਂ ਤੇ ਇਹ ਵਿਖਾਉਣੀ ਮਾਂ ਵਿਖਾਉਣੀ ਤੇ ਬੱਚਾ ਨਾਲ ਲੈ ਜੀ।
ਲੈ ਨਹੀਂ ਕੋਈ ਗੱਲ ਨਹੀਂ, ਕਰੋ ਤੇ ਸਿੱਧਾ ਤੋਰ ਦੋ, ਇੱਕ ਦੋ ਵਾਰੀ ਇੱਥੋਂ ਤੋਰ ਦੋ ਤਸੱਲੀ ਨਾਲ, ਕੋਈ ਗੱਲ ਕੋਈ ਗੱਲ ਨਹੀਂ
ਇਹ ਕੁੜੀ ਤੁਰਦੀ ਨਹੀਂ ਬੱਚੇ ਤੋਂ ਬਿਨਾਂ।
ਆ, ਕੋਈ ਗੱਲ ਨਹੀਂ, ਅੰਦਰ ਤੋਰ ਦੋ, ਇੱਥੇ ਇੱਕ ਵਾਰੀ ਹੋਰ ਘੁਮਾ ਦਿਓ ਉਹਨੂੰ, ਕਿਉਂ ਭੈਣ ਭਰਾਵਾਂ ਨੂੰ ਕਿਸੇ ਵੀਰਾਂ ਨੂੰ ਪਤਾ ਲੱਗ ਜੇ ਤਸੱਲੀ ਦੇ ਨਾਲ ਆ।
ਹਾਂਜੀ ਚਲੋ।
ਤੇ ਬਾਕੀ ਤਿੰਨ ਥਣ ਜਿਹੜੇ ਵਰਦੇ ਆ ਪ੍ਰੋਪਰ ਵਧੀਆ, ਭੂਰ ਛੱਟੇ ਤੇ ਨਹੀਂ ਹੈਗਾ ਕਿਸੇ।
ਨਹੀਂ ਵੀਰ ਜੀ, ਉਹ ਵੀ ਵਰਦਾ, ਪਰ ਉਹ ਤੁਹਾਨੂੰ ਦੱਸਿਆ ਕਿ ਧਾਰਾਂ ਥੋੜੀਆਂ ਆਉਂਦੀਆਂ।
ਧਾਰਾਂ ਥੋੜੀਆਂ ਆਪਾਂ ਜ਼ਿਕਰ ਕਰ ਦਿੱਤਾ, ਠੀਕ ਆ।
ਹਾਂਜੀ, ਵਰਦਾ ਉਹ ਵੀ ਪ੍ਰੋਪਰ ਹੀ ਆ ਕਿ ਉਹ ਚ ਕੋਈ ਕੋਈ ਭੂਰ ਛੱਟਾ ਉਹ ਚ ਵੀ ਨਹੀਂ ਹੈਗਾ।
ਬਾਕੀ ਬੰਦ ਨਹੀਂ ਹੈਗਾ ਕਿ ਧਾਰਾਂ, ਠੀਕ ਆ, ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਦੋਸਤੋ ਇਹ ਮੱਝ ਬਿਲਕੁਲ ਗੌਰ ਕਰ ਲਿਓ, ਜਿਹੜੇ ਵੀਰ ਨੂੰ ਚੰਗੀ ਲੱਗੂਗੀ ਤੁਸੀਂ ਵੀ ਆਪਦੀ ਤਸੱਲੀ ਕਰ ਲਿਓ, ਠੀਕ ਆ। ਆਨਲਾਈਨ ਕੋਈ ਖਰੀਦ ਰਿਹਾ ਤੇ ਆਨਲਾਈਨ ਤੁਸੀਂ ਵੀਡੀਓ ਕਾਲ ਤੇ ਚੋ ਕੇ ਚਵਾਈ ਕਰਵਾ ਕੇ ਤਸੱਲੀ ਕਰਾ ਲਿਓ, ਠੀਕ ਆ। ਤੇ ਗੁਰਵੰਤੇ ਦਾ ਕੀ ਰਹੂਗਾ ਲੈਣ ਦੇਣ?
ਇਹਦਾ ਵੀਰ ਜੀ ਦੁੱਧ ਦੇ ਹਿਸਾਬ ਨਾਲ ਛੋਟਾ ਜਿਹਾ ਮੁੱਲ ਆ, ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ, ਠੀਕ ਹੈ, ਕਰਦੇ ਹੋਰ ਵੀ ਮਾਨਤਾਨ ਵਿੱਚੋਂ।
ਹਾਂਜੀ ਹਾਂਜੀ, ਕੋਈ ਨਹੀਂ, ਮਾਨਤਾਨ ਕਰਦਾ ਮੌਕੇ। ਹਾਂਜੀ,
ਬਿਲਕੁਲ ਸੱਠ ਹਜ਼ਾਰ ਦੋਸਤੋ ਮੁੱਲ ਆ ਤੇ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੱਜਣਾ ਜੀ ਪਸ਼ੂ ਆ ਜਾਂਦਾ, ਬਾਕੀ ਤੁਹਾਨੂੰ ਬੱਚਾ ਆਪਾਂ ਪ੍ਰੋਪਰ ਦਿਖਾਈ ਦਿੱਤਾ, ਠੀਕ ਆ। ਆ ਲਓ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਆਪਾਂ ਜਿਹੜੀ ਆਹ ਵਿਖਾਉਣੀ ਆ, ਬੂਰੀ ਮੱਝ ਆ ਗਈ ਹੈ,
ਇਹ ਬੋਰੀ ਝੋਟੀ ਹੈ ਜੀ, ਦੂਜੇ ਸੋ ਸੂਣੀ ਹੈ।
ਠੀਕ ਆ ਜੀ। ਇਹ ਦੂਜੇ ਸੂਬੇ, ਠੀਕ ਹੈ ਜੀ।
ਹਾਂਜੀ,
ਲਓ ਢਾਲ ਤਲਵਾਰੀ ਆ ਗਈ ਹੈ, ਢਾਲੀ ਆ ਗਈ ਹੈ।
ਆ ਬੋਰੀ ਢਾਲੀ ਜੀ। ਹਾਂਜੀ,
ਆ ਲਓ, ਆਹ ਦੇਖੋ ਜੀ, ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਤੇ ਬੂਰੀ ਸੂਆ ਦੂਜਾ, ਦਿਨ ਕਿੰਨੇ ਕੁ ਲੈ ਜੂ ਅਜੇ? ਤਿਆਰੀ ਹੈ ਕਿ ਦੋ ਚੌਂ ਦਿਨ ਸੂਪੂਗੀ?
ਚੱਡਾ ਤਾਂ ਪ੍ਰੋਪਰ ਬਣਿਆ, ਹੋ ਸਕਦਾ ਜੇ ਦੋ ਤਿੰਨ ਦਿਨ ਲੈ ਸਕਦੀ।
ਰਾਜੀ ਇਹ ਕੱਢ ਵੀ ਸਕਦੀ ਦੋ ਚਾਰ ਦਿਨ।
ਹਾਂਜੀ,
ਹਾਂ, ਬਿਲਕੁਲ। ਲਓ ਜੀ, ਠੀਕ ਆ। ਸੋ ਬੂਰੀ ਮੱਝ ਆ ਤੇ ਵੰਡ ਵੁੰਡ ਕਾਫੀ ਚੰਗੀ ਹੈ ਦੋਸਤੋ, ਥਣਾਂ ਦੀ ਇਹ ਵੀ ਕੁਆਲਿਟੀ ਚੰਗੀ ਆ, ਮੁੱਠੀ ਥਣ, ਹਾਈਟ ਮੀਡੀਅਮ ਕੋਈ ਵੀਰ ਮੰਨ ਕੇ ਸੌਦਾ ਕਰ ਲਈ, ਮੀਡੀਅਮ ਹਾਈਟ ਦੇ ਵਿੱਚ ਆ, ਥਣ ਚੱਡੇ ਦੀ ਬਹੁਤ ਸਾਫ਼ ਤੇ ਪਲੀ ਪੁਲੀ ਪੂਰੀ ਆ, ਠੀਕ ਆ।
ਪਲੀ ਚੰਗੀ, ਪਲੀ ਬਹੁਤ ਚੰਗੀ।
ਵਜਨ ਤੁਸੀਂ ਆ ਵੇਖ ਹੀ ਰਹੇ ਹੋ, ਬਿਲਕੁਲ ਚੰਗੀ ਆ, ਵਜਨਦਾਰ ਆ ਪੂਰੀ ਤੇ ਮੱਥਾ ਮੋਥਾ ਬੱਲ ਆ ਪੂਰਾ। ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਜਿੰਨੀ ਕੁ ਰਾਜੀ ਆ ਦੋਸਤੋ, ਕੋਈ ਦੋ ਚਾਰ ਦਿਨ ਪਸ਼ੂ ਕੱਢ ਵੀ ਸਕਦਾ, ਦੂਰ ਦਰਾਡੇ ਗਿਆ ਕੋਈ ਇੱਕ ਅੱਧੇ ਦਿਨ ਤੱਕ ਵੀ ਸੂ ਸਕਦਾ। ਤਿਆਰੀ ਵੀ ਤੁਸੀਂ ਮੰਨ ਸਕਦੇ ਜੇ ਝੋਟੀ ਦੀ, ਤੇ ਹੈ ਪਤਲੇ ਪਿੰਡੇ ਦੀ ਆ ਬਿਲਕੁਲ।
ਪਰਾਂ ਲੈ ਜਾਓ,
ਸੋ ਪੂਰੀ ਤਸੱਲੀ ਨਾਲ ਤੁਹਾਨੂੰ ਜਿਹੜਾ ਦੋਸਤੋ ਤੋੜ ਕੇ ਦਿਖਾਇਆ ਜਾਊਗਾ।
ਡਰਦਾ ਡੰਗਰ ਵੀ।
ਥਣ ਭਾਂਡਾ ਆਹ ਦੇਖੋ,
ਉਤੋਂ ਹੇਠੋਂ ਇੱਕੋ ਹੀ ਹੈ।
ਠੀਕ ਆ, ਮੋੜ ਦਈਏ।
ਇੱਥੇ ਖਿੱਚ ਲਓ, ਨਹੀਂ ਦੇਖੋ।
ਓਕੇ, ਠੀਕ ਆ, ਹਾਂਜੀ ਲਓ, ਠੀਕ ਆ, ਠੀਕ ਆ। ਗੁਰਵੰਤ ਕਿੰਨਾ ਮੁੱਲ ਫਿਰ, ਕੀ ਡਿਮਾਂਡ ਇਸ ਬੋਰੀ ਦੀ?
ਇਹਦੀ ਡਿਮਾਂਡ ਵੀਰ ਜੀ ਅੱਸੀ ਹਜ਼ਾਰ।
ਅੱਸੀ, ਠੀਕ ਹੈ ਜੀ।
ਹਾਂਜੀ
ਤੇ ਮਾਨਤਾਨ ਹੋ ਜਾਣਗੇ ਖੁੱਲੇ ਵਿੱਚੋਂ
ਹਾਂਜੀ, ਹੋ ਜਾਊਗਾ ਮੌਕੇ ਤੇ ਮਾਨਤਾ ਹੋ ਜਾਊਗਾ ਜੀ।
ਜ਼ਰੂਰ ਜੀ।
ਹਾਂਜੀ,
ਅੱਸੀ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ, ਬਾਕੀ ਮਾਨਤਾਨ ਜੋ ਵੀ ਆ ਜ਼ਰੂਰ ਹੋ ਜਾਊਗਾ, ਠੀਕ ਆ, ਜਿਹੜਾ ਕੋਈ ਵੀਰ ਆਊਗਾ ਖਰੀਦਦਾਰ। ਸੋ ਬੂਰੀ ਮੱਝ ਆ ਦੋਸਤੋ, ਬੂਰੀ ਝੋਟੀ ਆ, ਦੂਜਾ ਸੂਆ ਸੂਣੀ ਆ, ਮੂੰਹ ਮੱਥੇ ਦੀ ਚੰਗੀ ਆ, ਚੰਗੀ ਬਾਡੀ ਬਣਤਰ ਦੀ ਆ, ਠੀਕ ਆ। ਤੇ ਪਸ਼ੂ ਜਿਹੜੇ ਆ ਦੋਸਤੋ ਅੱਜ ਇਹ ਨਗ ਸੀਗੇ ਪੰਜ, ਚਾਰ ਮੱਝਾਂ ਸੀਗੀਆਂ, ਇੱਕ ਵੈੜ ਤੁਹਾਨੂੰ ਸਟਾਰਟਿੰਗ ਤੋਂ ਆਪਾਂ ਦਿਖਾ ਦਿੱਤੀ ਆ, ਦੋ ਮੱਝਾਂ ਬਿਲਕੁਲ ਜਿਹੜੀਆਂ ਦੋਸਤੋ, ਦੋ ਝੋਟੀਆਂ niliravi ਦੇ ਵਿੱਚ ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਤੇ ਹੋਰ ਬਾਈ ਗੁਰਵੰਤ
ਔਰ ਵਧੀਆ ਵੀਰ ਜੀ।
ਇਹੋ ਪਸ਼ੂ ਸੀਗੇ, ਠੀਕ ਆ।
ਹਾਂਜੀ,
ਤੇ ਬੋਲ ਦਈਏ ਨੰਬਰ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ, ਠੀਕ ਹੈ ਜੀ, ਇੱਕੋ ਨੰਬਰ ਹੀ ਹੈ, ਠੀਕ ਆ।
ਹਾਂਜੀ ਹਾਂਜੀ, ਇੱਕ ਨੰਬਰ ਹੀ।
ਸੋ ਦੋਸਤੋ ਨੰਬਰ ਬਿਲਕੁਲ ਸਕਰੀਨ 'ਤੇ ਆਪਾਂ ਚੱਲਦੇ ਕਰ ਦਈਦੇ ਦਈ ਦੇ ਓਨਰ ਦੇ, ਤੇ ਵੀਰ ਗੁਰਵੰਤ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਪਸ਼ੂ ਦੋਸਤੋ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਪੰਜ ਨਗ ਸੀਗੇ, ਦੋ niliravi ਮੱਝਾਂ ਕਾਫੀ ਸੋਹਣੀਆਂ ਨੇ, ਜ਼ਰੂਰ ਵੀਰ ਖਰੀਦ ਖਰੀਦੋ, ਠੀਕ ਹੈ। ਚਾਹਵਾਨ ਵੀਰ ਆ, ਬਹੁਤ ਵੀਰ ਸ਼ੌਂਕ ਰੱਖਦੇ ਆ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।